ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਆਈਪੀਐਸ ਅਧਿਕਾਰੀ ਪੂਰਨ ਕੁਮਾਰ ਦੀ ਖੁਦਕੁਸ਼ੀ ਦੇ ਮਾਮਲੇ ਨੂੰ ਲੈ ਕੇ ਰੋਸ ਪ੍ਰਦਰਸ਼ਨ। ਆਮ ਆਦਮੀ ਪਾਰਟੀ ਵੱਲੋਂ ਕਈ ਜ਼ਿਲ੍ਹਿਆਂ 'ਚ ਕੱਢਿਆ ਗਿਆ ਕੈਂਡਲ ਮਾਰਚ। ਹੜ੍ਹਾਂ ਲਈ ਐਲਾਨੇ ਫੰਡ ਨੇ ਭਖਾਈ ਸਿਆਸਤ, ਵਿਰੋਧੀਆਂ ਦਾ ਕੇਂਦਰ ਤੇ ਸੂਬਾ ਸਰਕਾਰ ਤੇ ਨਿਸ਼ਾਨਾ। ਸਿਮਰਜੀਤ ਸਿੰਘ ਬੈਂਸ ਨੇ ਚੁੱਕੇ ਸਵਾਲ। ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਬੱਬੂ ਮਾਨ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ, ਮਦਦ ਦਾ ਦਿੱਤਾ ਭਰੋਸਾ। ਨਸ਼ਿਆਂ ਖਿਲਾਫ ਕਾਰਵਾਈ ਜਾਰੀ, 500 ਗ੍ਰਾਮ ਤੋਂ ਵੱਧ ਹੈਰੋਇਨ ਤੇ ਡਰੱਗ ਮਨੀ ਬਰਾਮਦ, ਪੁਲਿਸ ਦੀ ਛਾਪੇਮਾਰੀ, ਮੁਲਜ਼ਮ ਕੀਤਾ ਗ੍ਰਿਫਤਾਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਆਈਪੀਐਸ ਅਧਿਕਾਰੀ ਪੂਰਨ ਕੁਮਾਰ ਦੀ ਖੁਦਕੁਸ਼ੀ ਦਾ ਮਾਮਲਾ ਦੇਸ਼ ਭਰ 'ਚ ਭਖਦਾ ਜਾ ਰਿਹਾ ਹੈ। ਇਸ ਕੜੀ ਤਹਿਤ ਪਟਿਆਲਾ 'ਚ ਆਮ ਆਦਮੀ ਪਾਰਟੀ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਇਸ ਦੌਰਾਨ ਦੋਸ਼ੀਆਂ ਲਈ ਸਜ਼ਾ ਦੀ ਮੰਗ ਕਰਦਿਆਂ ਪਰਿਵਾਰ ਲਈ ਇਨਸਾਫ ਦੀ ਗੁਹਾਰ ਲਗਾਈ ਗਈ। ਆਮ ਆਦਮੀ ਪਾਰਟੀ ਦੇ ਆਗੂ ਬਲਤੇਜ ਪੰਨੂ ਨੇ ਸਿਸਟਮ ਤੇ ਵੀ ਸਵਾਲ ਖੜ੍ਹੇ ਕੀਤੇ ਨੇ।
ਕਿਉਂਕਿ ਉਹ ਐਸਸੀ ਭਾਈਚਾਰੇ ਦੇ ਵਿੱਚੋਂ ਸੀ, ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਇੰਨਾ ਕੁ ਪਰੇਸ਼ਾਨ ਕੀਤਾ ਗਿਆ ਕਿ ਇਹੋ ਜਿਹੇ ਕਾਬਲ ਆਫੀਸਰ ਪਿਛਲੇ ਦਿਨੀ ਆਤਮ ਹੱਤਿਆ ਕਰ ਗਿਆ। ਅਜੇ ਤੱਕ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ, ਉਹਦਾ ਨਾ ਤਾਂ ਪੋਸਟਮਾਰਟਮ ਹੋ ਸਕਿਆ। ਕੱਲ ਧੱਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਸੀ ਹਰਿਆਣੇ ਦੇ ਪ੍ਰਸ਼ਾਸਨ ਨੇ, ਪਰ ਉਹਨਾਂ ਦੀ ਪਤਨੀ ਨੇ ਉਹਦਾ ਵਿਰੋਧ ਕੀਤਾ। ਦੁਬਾਰਾ ਫੇਰ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਸੀ ਉਹ ਹਸਪੀਟਲ ਦੇ ਵਿੱਚੋਂ ਲੈਣ ਦੀ ਮੰਗ ਕਰ ਰਹੇ ਹਾਂ। ਅੱਜ ਕੈਂਡਲ ਲਾਈਟ ਦੇ ਰੂਪ ਦੇ ਵਿੱਚ ਕੈਂਡਲ ਜਿਹੜੀਆਂ ਜਲਾ ਕੇ ਉਹਨਾਂ ਨੂੰ ਸ਼ਰਧਾਂਜਲੀ ਜਿੱਥੇ ਦੇ ਰਹੇ ਹਾਂ, ਉੱਥੇ ਅਸੀਂ ਸਿਸਟਮ ਦੇ ਉੱਤੇ ਇੱਕ ਸਵਾਲ ਜਿਹੜੇ ਉਹ ਖੜੇ ਕਰ ਰਹੇ ਹਾਂ। ਅਜੇ ਤੱਕ ਇਸ ਮਸਲੇ ਦੇ ਉੱਤੇ ਤੁਸੀਂ ਸੋਚ ਕੇ ਦੇਖੋ, ਜਿਹਦੀ ਪਤਨੀ ਆਈਏਐਸ ਆਫੀਸਰ ਔਰ ਉਹਦੇ ਬੱਚੇ ਜਿਹੜੇ ਉਹ ਕਿਸ ਮਾਨਸਿਕ ਸਥਿਤੀ ਦੇ ਵਿੱਚੋਂ ਲੰਘ ਰਹੇ ਹੋਣਗੇ ਕਿ ਉਹਨਾਂ ਦੇ ਘਰ ਦੇ ਮੇਨ ਜੀ ਜਿਹੜਾ ਉਹਦੀ ਮ੍ਰਿਤਕ ਦੇਹ ਹਸਪੀਟਲ ਦੇ ਵਿੱਚ ਪਿਛਲੇ 5 ਦਿਨ ਤੋਂ ਪਈ ਹੈ।
ਜਲੰਧਰ 'ਚ ਵੀ ਆਈਪੀਐਸ ਵਾਈ ਪੂਰਨ ਕੁਮਾਰ ਦੀ ਮੌਤ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਕੈਂਡਲ ਮਾਰਚ ਦੇ ਰੂਪ ਵਿੱਚ ਕੀਤਾ ਗਿਆ। ਇਸ ਦੌਰਾਨ ਕੈਬਨਿਟ ਮੰਤਰੀ ਮੋਹਿੰਦਰ ਭਗਤ ਨੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਜਦ ਤੱਕ ਪੂਰਨ ਕੁਮਾਰ ਮਾਮਲੇ 'ਚ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ, ਆਮ ਆਦਮੀ ਪਾਰਟੀ ਕਿਸੇ ਤਰ੍ਹਾਂ ਮੁਜ਼ਾਹਰੇ ਕਰਦੀ ਰਹੇਗੀ।
ਅੱਜ ਦੇ ਮੋਢੇ ਨਾਲ ਮੋਢਾ ਮਿਲਾ ਕੇ ਅੱਜ ਆਵਾਜ਼ ਚੁੱਕੀ ਹੈ ਕਿ ਜਦ ਤੱਕ ਦਲਿਤ ਸਮਾਜ ਦੇ ਆਈਪੀਐਸ ਅਫਸਰ ਨੂੰ, ਜਿਨ੍ਹਾਂ ਦੇ ਐਫਆਈਆਰ ਹੋਈ ਹੈ, ਜਦ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ, ਤਦ ਤੱਕ ਆਮ ਆਦਮੀ ਪਾਰਟੀ ਸਾਰੇ ਪੰਜਾਬ ਔਰ ਸਾਰੇ ਦੇਸ਼ ਵਿੱਚ ਜੋ ਹੈ ਮੁਜ਼ਾਹਰਾ ਕਰੇਗੀ ਔਰ ਉਹਨਾਂ ਨੂੰ ਸਜ਼ਾ ਦਵਾ ਕੇ ਰਹੇਗੀ। ਅਸੀਂ ਇਹ ਵੀ ਮੰਗ ਕਰਨੇ ਆ ਕਿ ਸਾਨੂੰ ਹੱਕ ਚਾਹੀਦਾ ਹੈ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ। ਦੇਖੋ, ਇਹ ਕਿਤਨਾ ਕਾਬਲ ਅਫਸਰ ਅਗਰ ਆਪਣੀ ਮਿਹਨਤ ਨਾਲ ਬਣਿਆ ਹੈ, ਪਰ ਇਹ ਨਾਨ ਐਸਸੀ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਖਾਸ ਕਰਕੇ ਜਿੱਥੇ ਜਿੱਥੇ ਬੀਜੇਪੀ ਦਾ ਰਾਜ ਹੈਗਾ, ਉੱਥੇ ਉੱਥੇ ਦਲਿਤਾਂ ਨਾਲ ਜ਼ਿਆਦਾ ਅਤਿਆਚਾਰ ਹੁੰਦਾ ਹੈ। ਅਸੀਂ ਮੰਗ ਕਰ ਰਹੇ ਹਾਂ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਲੋਕਾਂ ਨੇ ਇੱਕ ਕਾਬਲ ਅਫਸਰ ਨੂੰ, ਦੇਖੋ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਦੀ ਵਾਈਫ ਜੇ ਉਹ ਵੀ ਇੱਕ ਆਈਏਐਸ ਅਫਸਰ ਹੈਗੀ ਹੈ। ਸੋ ਇਸ ਕਰਕੇ ਇਹ ਦੋਨੇ ਮੀਆਂ ਬੀਬੀ, ਇੱਕ ਆਈਪੀਐਸ ਇੱਕ ਆਈਏਐਸ, ਸੋ ਇਤਨੇ ਅਗਰ ਕਾਬਲ ਪੜ੍ਹੇ ਲਿਖੇ ਅਫਸਰਾਂ ਨੂੰ ਅਗਰ ਆਪਣੀ ਸੁਸਾਈਡ ਕਰਨੀ ਪੈਂਦੀ ਹੈ, ਆਤਮ ਹੱਤਿਆ ਕਰਨੀ ਪੈਂਦੀ ਹੈ, ਤੇ ਫਿਰ ਆਮ ਲੋਕਾਂ ਦਾ ਕੀ ਹਾਲ ਹੋਏਗਾ? ਅਸੀਂ ਐਸੀ ਹਰਿਆਣਾ ਸਰਕਾਰ ਦੀ ਇਹ ਕੀਤੀ ਹੋਈ ਘਟੀਆ ਹਰਕਤ ਨੂੰ ਕੰਡੈਮ ਕਰਨੇ ਆ ਔਰ ਮੰਗ ਕਰਨੇ ਆ ਕਿ ਦੋਸ਼ੀਆਂ ਦੇ ਖਿਲਾਫ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜਿਆ ਜਾਵੇ।
ਮਹਾਪੰਚਾਇਤ ਨੇ ਹੁਣ ਚੰਡੀਗੜ੍ਹ ਵਿੱਚ ਸੀਨੀਅਰ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਦੀ ਮੌਤ ਦੇ ਮਾਮਲੇ ਵਿੱਚ ਇੱਕ ਵੱਡਾ ਫੈਸਲਾ ਲਿਆ। ਮਹਾਪੰਚਾਇਤ ਨੇ 48 ਘੰਟਿਆਂ ਦੇ ਅੰਦਰ ਹਰਿਆਣਾ ਦੇ ਡੀਜੀਪੀ ਸਤਰਜੀਤ ਕਪੂਰ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾਉਣ ਲਈ ਅਲਟੀਮੇਟਮ ਜਾਰੀ ਕੀਤਾ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਵਾਲਮੀਕੀ ਭਾਈਚਾਰੇ ਦੇ ਸਾਰੇ ਮੈਂਬਰ ਜੋ ਚੰਡੀਗੜ੍ਹ ਅਤੇ ਹਰਿਆਣਾ ਵਿੱਚ ਸਫਾਈ ਕਰਮਚਾਰੀ ਹਨ, ਆਪਣੇ ਕੰਮ ਬੰਦ ਕਰ ਦੇਣਗੇ।
ਦੱਸ ਦਈਏ ਕਿ 7 ਅਕਤੂਬਰ ਨੂੰ 2001 ਬੈਚ ਦੇ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਨੇ ਆਪਣੇ ਚੰਡੀਗੜ੍ਹ ਨਿਵਾਸ ਤੇ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ। ਇਸ ਖੁਦਕੁਸ਼ੀ ਨੇ ਰਾਜ ਭਰ ਦੇ ਵਿੱਚ ਪੁਲਿਸ ਵਿਭਾਗ ਦੇ ਵਿੱਚ ਹਲਚਲ ਮਚਾ ਦਿੱਤੀ। ਇੱਕ ਆਈਪੀਐਸ ਅਧਿਕਾਰੀ ਦੀ ਮੌਤ ਨੇ ਕਈ ਸਵਾਲ ਖੜ੍ਹੇ ਕੀਤੇ ਤੇ ਇਸੇ ਦੌਰਾਨ ਇੱਕ ਖੁਦਕੁਸ਼ੀ ਨੋਟ ਬਰਾਮਦ ਹੋਇਆ, ਜਿਸ ਵਿੱਚ ਉਸਨੇ ਆਪਣੀ ਮੌਤ ਲਈ ਹਰਿਆਣਾ ਪੁਲਿਸ ਦੇ ਡੀਜੀਪੀ ਸਮੇਤ ਕਈ ਅਧਿਕਾਰੀਆਂ ਨੂੰ ਜ਼ਿੰਮੇਵਾਰ ਠਹਿਰਾਇਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਐਫਆਈਆਰ ਦਰਜ ਕਰ ਲਈ ਹੈ। ਆਈਪੀਐਸ ਵਾਈ ਪੂਰਨ ਕੁਮਾਰ ਦੀ ਪਤਨੀ ਵੀ ਆਈਏਐਸ ਹੈ। ਉਸ ਵੇਲੇ ਦੇਸ਼ ਚੋਂ ਬਾਹਰ ਸੀ ਜਦੋਂ ਉਸਦੇ ਪਤੀ ਨੇ ਖੁਦਕੁਸ਼ੀ ਕੀਤੀ। ਵਾਪਸ ਆਉਣ ਤੇ ਉਸਨੇ ਪੂਰੇ ਮਾਮਲੇ ਬਾਰੇ ਜਾਣਕਾਰੀ ਇਕੱਠੀ ਕੀਤੀ ਹੈ ਤੇ ਹੁਣ ਆਈਪੀਐਸ ਅਧਿਕਾਰੀ ਦਾ ਪੂਰਾ ਪਰਿਵਾਰ ਮੁਲਜ਼ਮਾਂ ਦੇ ਵਿਰੁੱਧ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ। ਮੁਲਜ਼ਮਾਂ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਨਾ ਹੋਣ ਕਾਰਨ ਪਰਿਵਾਰ ਨੇ ਵਾਈ ਪੂਰਨ ਕੁਮਾਰ ਦਾ ਪੋਸਟਮਾਰਟਮ ਕਰਵਾਉਣ ਤੋਂ ਵੀ ਇਨਕਾਰ ਕਰ ਦਿੱਤਾ ਹੈ। ਪਰਿਵਾਰ ਮੰਗ ਕਰਦਾ ਹੈ ਕਿ ਪੁਲਿਸ ਨੇ ਐਫਆਈਆਰ ਸਹੀ ਢੰਗ ਨਾਲ ਨਹੀਂ ਲਿਖੀ ਤੇ ਮੁਲਜ਼ਮਾਂ ਦਾ ਨਾਮ ਨਿਰਧਾਰਤ ਤਰੀਕੇ ਨਾਲ ਨਹੀਂ ਲਿਖਿਆ ਗਿਆ। ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਦੀ ਮੌਤ ਤੋਂ ਬਾਅਦ ਰਾਜ ਭਰ ਦੇ ਦਲਿਤਾਂ ਦੇ ਵਿੱਚ ਵੀ ਭਾਰੀ ਗੁੱਸਾ ਹੈ। ਇੱਕ ਮਹਾਪੰਚਾਇਤ ਹੋਈ ਹੈ ਜਿੱਥੇ ਸਹਿਮਤੀ ਬਣੀ ਕਿ ਰਾਜ ਸਰਕਾਰ ਡੀਜੀਪੀ ਵਿਰੁੱਧ ਸਖਤ ਕਾਰਵਾਈ ਕਰੇ ਤੇ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦੇਵੇ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਲਗਭਗ 5000 ਦੇ ਕਰੀਬ ਸਫਾਈ ਕਰਮਚਾਰੀ ਮੋਰਚਾ ਖੋਲ੍ਹ ਦੇਣਗੇ। ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕਿਹਾ ਕਿ ਮੁਲਜ਼ਮਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਪੀੜਤ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਸਰਕਾਰ ਉਹਨਾਂ ਦੇ ਨਾਲ ਹੈ। ਉਹਨਾਂ ਇਸ ਮੁੱਦੇ ਦਾ ਰਾਜਨੀਤੀਕਰਨ ਨਾ ਕਰਨ ਦੀ ਅਪੀਲ ਕੀਤੀ ਹੈ। ਮਾਮਲੇ ਦੀ ਜਾਂਚ ਲਈ ਇੱਕ ਐਸਆਈਟੀ ਬਣਾਈ ਗਈ ਹੈ ਜੋ ਇਸ ਸਮੇਂ ਜਾਂਚ ਕਰ ਰਹੀ ਹੈ। ਕੁਰੂਕਸ਼ੇਤਰ ਦੇ ਸਾਬਕਾ ਸੰਸਦ ਮੈਂਬਰ ਰਾਜਕੁਮਾਰ ਸੈਣੀ ਵੀ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਲਈ ਇਨਸਾਫ ਮੰਗਣ ਲਈ ਚੰਡੀਗੜ੍ਹ ਵਿੱਚ ਹੋਈ ਮਹਾਪੰਚਾਇਤ ਵਿੱਚ ਸ਼ਾਮਲ ਹੋਏ। ਉਹਨਾਂ ਨੇ ਇੱਕ ਅਜਿਹਾ ਬਿਆਨ ਦਿੱਤਾ ਜਿਸ ਨਾਲ ਹੰਗਾਮਾ ਹੋਇਆ। ਸੈਣੀ ਨੇ ਮਹਾਪੰਚਾਇਤ ਦੇ ਦੌਰਾਨ ਕਿਹਾ ਹੈ ਕਿ ਅਸੀਂ ਸਾਰੇ ਵਾਲਮੀਕੀ ਦੀ ਪੂਜਾ ਕਰਦੇ ਹਾਂ, ਜੋ ਕਿ ਇੱਕ ਬ੍ਰਾਹਮਣ ਵੀ ਸੀ। ਇਸ ਬਿਆਨ ਦੇ ਕਾਰਨ ਮਹਾਪੰਚਾਇਤ ਦੇ ਵਿੱਚ ਹੰਗਾਮਾ ਹੋ ਗਿਆ, ਜਿਸ ਤੋਂ ਬਾਅਦ ਵਿੱਚ ਭਾਈਚਾਰੇ ਦੇ ਮੈਂਬਰਾਂ ਨੇ ਸਥਿਤੀ ਨੂੰ ਕੰਟਰੋਲ ਦੇ ਵਿੱਚ ਕੀਤਾ।
ਹੜ੍ਹ ਪੀੜਤਾਂ ਲਈ ਜਾਰੀ ਕੀਤੇ ਫੰਡ ਨੂੰ ਲੈ ਕੇ ਸਿਆਸੀ ਬਿਆਨਬਾਜ਼ੀ ਜਾਰੀ ਹੈ। ਸੂਬਾ ਸਰਕਾਰ ਵੱਲੋਂ ਪੰਜਾਬ ਦੀ ਅਣਦੇਖੀ ਤੇ ਇਲਜ਼ਾਮ ਕੇਂਦਰ ਤੇ ਲਾਏ ਜਾ ਰਹੇ ਨੇ ਤੇ ਕੇਂਦਰ ਦਾ 1600 ਕਰੋੜ ਰੁਪਇਆ ਫੰਡ ਨਾਕਾਫੀ ਆ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਕੇਂਦਰ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਐਸਟੀਮੇਟ ਵੀ ਭੇਜਿਆ ਗਿਆ। ਉੱਥੇ ਹੀ ਸਿਮਰਜੀਤ ਸਿੰਘ ਬੈਂਸ ਨੇ ਸਰਕਾਰ ਦੇ ਉੱਤੇ ਕਈ ਸਵਾਲ ਖੜ੍ਹੇ ਕੀਤੇ ਨੇ।
ਤਾਂ ਇਹ ਕਹੂੰਗਾ ਵੀ ਭਾਜਪਾ ਵਾਲੇ ਕੁਛ ਆਪਣੀ ਪੀੜ੍ਹੀ ਹੇਠ ਸੋਟਾ ਫੇਰੋ ਯਾਰ ਤੁਸੀਂ। ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਨਾਲ ਇੰਨੀ ਨਫ਼ਰਤ ਕਰਦੇ ਆ, ਜਦੋਂ ਟਰੋਲਿੰਗ ਹੋਣ ਲੱਗ ਗਈ ਕਿ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਦੌਰੇ ਤੇ ਨੇ, ਉਸ ਟਰੋਲਿੰਗ ਤੋਂ ਬਾਅਦ ਮਾਨਯੋਗ ਪ੍ਰਧਾਨ ਮੰਤਰੀ ਜੀ ਪੰਜਾਬ ਦੇ ਦੌਰੇ ਤੇ ਆਏ, ਦੇ ਕੇ ਕੀ ਗਏ, ਉਹ ਕਿਸੇ ਕੋਲੋਂ ਕੋਈ ਗੁੱਝੀ ਛਿਪੀ ਗੱਲ ਨਹੀਂ। ਹੁਣ ਇਹ ਇੱਕ ਦੂਜੇ ਨੂੰ ਮਿਹਣੋ ਕਮੇਣੀ ਹੋ ਰਹੇ ਆ, ਇੱਕ ਦੂਸਰੇ ਦੀ ਡੀ ਵਿੱਚ ਬਾਲ ਸੁੱਟਣ ਦਾ ਯਤਨ ਕਰ ਰਹੇ ਆ। ਰਹਿ ਗਈ ਗੱਲ ਸੂਬਾ ਸਰਕਾਰ ਦੀ, ਇੱਕ ਕਰੇਲਾ ਤੇ ਦੂਜਾ ਨਿੰਮ ਚੜਿਆ। 12,000 ਕੁਛ ਰੁਪਈਏ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਮੀਡੀਆ ਨੂੰ ਦਿੱਤਾ ਹੋਇਆ ਸਟੇਟਮੈਂਟ ਆ। ਕਹਿੰਦਾ ਪੈਸਾ ਹੀ ਬੜਾ ਪਿਆ, 12,600 ਕੁਛ ਰੁਪਈਏ। ਕਹਿੰਦਾ ਮੇਰੇ ਤੋਂ ਪਹਿਲੇ ਤਾਂ ਸਾਰੇ ਫੁੱਦੂ ਲੋਕ ਸੀ, ਇਹਨਾਂ ਨੂੰ ਮੁੱਖ ਮੰਤਰੀ ਪੁਣਾ ਚਲਾਉਣਾ ਹੀ ਨਹੀਂ ਸੀ ਆਉਂਦਾ। ਮੇਰੇ ਕੋਲੇ ਤਾਂ ਇੰਨਾ ਪੈਸਾ ਪਿਆ ਡਿਜ਼ਾਸਟਰ ਮੈਨੇਜਮੈਂਟ ਦਾ, ਮੈਂ ਤਾਂ ਉਹ ਪੈਸੇ ਨੂੰ ਇਸ ਤਰੀਕੇ ਨਾਲ ਯੂਟਿਲਾਈਜ਼ ਕਰੂੰ। ਇਹ ਖੁਦ ਸਟੇਟਮੈਂਟ ਹੈ ਉਹਨਾਂ ਦੀ। ਤੇ ਭਾਈ ਹੁਣ ਉਹ 12 12,500 ਕਰੋੜ ਰੁਪਈਆ ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕ ਹਿਸਾਬ ਪੁੱਛ ਲਿਓ, ਦੱਸੋ ਕਿੱਥੇ ਹੈਗਾ। ਤੁਸੀਂ ਆਪਣੇ ਪੱਲਿਓਂ ਦਵਾਨੀ ਦਿੱਤੀ ਨਹੀਂ। ਜੇ ਦਿਆਨਤਦਾਰੀ ਤੇ ਇਮਾਨਦਾਰੀ ਨਾਲ ਤੁਹਾਡੀ ਸਰਕਾਰ ਕੰਮ ਕਰਦੀ ਹੁੰਦੀ ਤੇ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਨੱਕੇ ਤੋੜ ਦਿੰਦੇ ਪੰਜਾਬੀ, ਨੱਕੇ ਤੋੜ ਦਿੰਦੇ। ਤੁਹਾਨੂੰ ਇਸ ਗੱਲ ਤੋਂ ਸਪਸ਼ਟ ਸੰਕੇਤ ਮਿਲ ਜਾਣੇ ਚਾਹੀਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਇਹ ਜਿੰਨਾ ਪੈਸਾ ਮੁੱਖ ਮੰਤਰੀ ਰਾਹਤ ਕੋਸ਼ ਉਹ ਗਿਆ ਸਮਝੋ, ਉਹ ਕਿਸੇ ਹੜ੍ਹ ਪੀੜਤ ਪਰਿਵਾਰ, ਕਿਸਾਨ, ਮਜ਼ਦੂਰ ਨੂੰ ਨਹੀਂ ਮਿਲਣਾ। ਅੱਗੇ ਆ ਜਾਓ, ਇਹ ਲੋਕ ਜਿਹੜੇ ਅਲਾਦੀਨ ਦਾ ਚਿਰਾਗ ਜਗਾਉਣ ਵਾਸਤੇ 2022 ਦੇ ਵਿੱਚ ਆਏ ਸੀ, ਕਹਿੰਦੇ ਸੀ ਰਾਤੋਂ ਰਾਤ ਓਵਰਨਾਈਟ ਅਸੀਂ ਬਦਲੀ ਕਰ ਦਿਆਂਗੇ ਸਿਸਟਮ ਨੂੰ। ਲੋਕਾਂ ਨੂੰ ਚੋਪੜੀਆਂ ਹੋਈਆਂ ਗੱਲਾਂ ਇਸ ਤਰੀਕੇ ਦੇ ਨਾਲ ਜਚਾ ਜਚਾ ਕੇ ਕੀਤੀਆਂ, ਲੋਕ ਇਹਨਾਂ ਦੇ ਭਰੋਸੇ 'ਚ ਆ ਗਏ।
ਪੰਜਾਬੀ ਗਾਇਕ ਬੱਬੂ ਮਾਨ, ਅਲੀ ਮੰਗਟ ਅਤੇ ਉਹਨਾਂ ਦੀ ਟੀਮ ਡੇਰਾ ਬਾਬਾ ਨਾਨਕ ਵਿਖੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਹੁੰਚੀ। ਇਸ ਦੌਰਾਨ ਉਹਨਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਘਰਾਂ ਦੀਆਂ ਜਿਹੜੀਆਂ ਛੱਤਾਂ ਡਿੱਗੀਆਂ ਸੀ ਜਾਂ ਲੋਕਾਂ ਦੇ ਘਰ ਟੁੱਟ ਗਏ ਸੀ, ਉਹਨਾਂ ਨੇ ਜ਼ਿੰਮੇਵਾਰੀ ਲਈ ਕਿ ਅਸੀਂ ਉਹਨਾਂ ਦੇ ਘਰ ਬਣਾ ਕੇ ਦੇਵਾਂਗੇ।
ਜ਼ਿਆਦਾ ਲੋੜ ਆ, ਤੁਸੀਂ ਆਏ ਹੋ।
ਇਹ ਸਾਰੇ ਦੇਖੋ, ਇਹਦੇ 'ਚ ਮੈਂ ਇਕੱਲਾ ਨਹੀਂ, ਸਾਰੇ ਲੱਗੇ ਹੋਏ ਆ। ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ, ਜਿਹਦੀ ਜਿੰਨੀ ਕੁ ਹਿੰਮਤ ਹੈ, ਸਮਰੱਥਾ, ਉਹ ਲੱਗਿਆ ਹੋਇਆ ਔਰ ਹੋ ਹੀ ਜਾਂਦਾ। ਚਲੋ ਮਹਾਰਾਜ ਦੀ ਕਿਰਪਾ ਹੈ।
ਮਾਨ ਸਾਹਿਬ, ਉਹ ਅੰਦਰੂਨੀ
ਤੁਸੀਂ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ।
ਓਵਰਆਲ ਪੰਜਾਬ 'ਚ ਤੁਸੀਂ ਗਏ ਹੋ, ਕੀ ਹਾਲਾਤ?
ਨਹੀਂ, ਮੈਂ ਤਾਂ ਬਾਹਰੋਂ ਆਇਆ ਜੀ, ਮੈਂ ਤਾਂ ਹੁਣ ਪਹੁੰਚੇ ਆ ਜੀ, ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ।
ਜੀ ਜੀ। ਕਿਸ ਤਰ੍ਹਾਂ ਦਾ ਮਨ ਬਣਾਇਆ ਦਾ, ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ?
ਤੇ ਵੀ ਸੇਵਾ ਵੈਸੇ ਤਾਂ ਗੁਪਤ ਦਾਨ ਹੁੰਦਾ, ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗ ਗਈ। ਅਸੀਂ ਤਾਂ ਇਹ ਇਹਨਾਂ ਦੇ ਸੱਜਣ ਜਲੰਧਰ ਮਿਲੇ ਸੀ, ਦੋ ਤਿੰਨ ਨੌਜਵਾਨ ਪੱਤਰਕਾਰ, ਉਹ ਨਾਲ ਤੁਰੇ। ਮੈਂ ਕਿਹਾ ਤੁਸੀਂ ਰਹਿਣ ਦਿਓ ਯਾਰ, ਵੀ ਗੁਪਤ ਜੇ ਠੀਕ ਆ।
ਅੱਗੋਂ ਵੀ ਜਾਰੀ ਰਹੇਗੀ?
ਹਾਂਜੀ ਹਾਂਜੀ, ਲੱਗੀ ਰਹਿਣਾ। ਇਹ ਤਾਂ ਜਦੋਂ ਦਾ ਗਾਉਣ ਲੱਗਿਆ ਤਾਂ ਉਦੋਂ ਹੀ ਲੱਗਿਆ।
ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਦੀਨਾਨਗਰ ਵਿਖੇ ਪ੍ਰਸ਼ਾਸਨ ਵੱਲੋਂ ਸਥਾਪਿਤ ਕੀਤੇ ਗਏ ਬਾਬਾ ਸਾਹਿਬ ਡਾਕਟਰ ਬੀ ਰਾਓ ਅੰਬੇਡਕਰ ਦੇ ਬੁੱਤ ਤੋਂ ਪਰਦਾ ਹਟਾਉਣ ਦੀ ਰਸਮ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਦੀ ਅਦਾ ਕੀਤੀ ਹੈ। ਬੁੱਤ ਤੋਂ ਪਰਦਾ ਹਟਾਉਣ ਕੇ ਭਾਰਤੀ ਸੰਵਿਧਾਨ ਨਿਰਮਾਤਾ ਦਾ ਬੁੱਤ ਲੋਕ ਅਰਪਿਤ ਕੀਤਾ ਗਿਆ।
ਦੀਨਾਨਗਰ ਸ਼ਹਿਰ ਦੇ ਵਿੱਚ ਡਾਕਟਰ BR Ambedkar ਦੀ ਕੋਈ ਸਟੈਚੂ ਨਹੀਂ ਸੀ ਲੱਗਿਆ। ਸੋ ਅੱਜ ਜਿਹੜਾ ਉਦੋਂ ਉਹਨਾਂ ਦਾ ਸਟੈਚੂ ਦਾ ਅਨਾਵਰਨ ਕੀਤਾ ਗਿਆ ਔਰ ਇੱਕ ਸਾਡੇ ਇਲਾਕੇ ਲਈ ਵੀ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਅਸੀਂ ਜਦੋਂ ਵੀ ਕਿਤੇ ਉਹਨਾਂ ਦੇ ਦਿਹਾੜੇ ਦੇ ਉੱਤੇ ਇਕੱਠਾ ਹੋਣਾ ਪੈਂਦਾ ਸੀ ਤੇ ਸਾਨੂੰ ਕੋਈ ਜਗ੍ਹਾ ਇਕੱਠੀ ਹੋਣ ਲਈ ਨਹੀਂ ਸੀ ਲੱਭਦੀ। ਸੋ ਇਸ ਕਰਕੇ ਦੀਨਾਨਗਰ ਸ਼ਹਿਰ ਵਾਸੀਆਂ ਵਾਸਤੇ, ਹਲਕੇ ਵਾਸਤੇ ਇੱਕ ਬਹੁਤ ਵਧੀਆ ਜਿਹੜੀ ਹੈ ਕਿ ਸਥਾਨ ਬਣਿਆ ਔਰ ਇਹ ਉਹ ਰਹਿਬਰ ਹੈ ਜਿਹਨੇ ਦੁਨੀਆ ਦੇ ਵਿੱਚ ਇਹ ਲੋਹਾ ਮਨਵਾਇਆ ਔਰ ਇਹ ਗੱਲ ਇਹ ਸਾਬਤ ਕਰਕੇ ਦਿੱਤੀ ਕਿ ਜਿਹੜੇ ਲੋਕ ਨਿਚਲੀਆਂ ਕੌਮਾਂ ਨੂੰ ਸ਼ੂਦਰ ਕਹਿੰਦੇ ਸਨ ਔਰ ਉਹੀ ਉਹਨਾਂ ਦੇ ਵਿੱਚੋਂ ਇੱਕ ਬੱਚਾ ਉੱਠ ਕੇ 32 ਡਿਗਰੀਆਂ ਲੈ ਕੇ ਜਿਹੜਾ ਜਿਸ ਨੇ ਇੱਕ ਐਗਜ਼ਾਮਪਲ ਸਾਰੀ ਦੁਨੀਆ ਦੇ ਵਿੱਚ ਕਾਇਮ ਕੀਤੀ ਔਰ ਸਭ ਤੋਂ ਪੜ੍ਹੇ ਲਿਖੇ ਇਨਸਾਨ ਉਸ ਵੇਲੇ ਹੋਏ ਨਾ ਦੁਨੀਆ ਦੇ ਵਿੱਚ। ਮੈਂ ਕਹਿੰਦਾ ਅਜੇ ਤੱਕ ਕਿਸੇ ਕੋਲ 32 ਡਿਗਰੀਆਂ ਨਹੀਂ ਹੋਈਆਂ।
Ludhiana anti narcotic task force ਨੇ ਵੱਡੀ ਸਫਲਤਾ ਹਾਸਲ ਕੀਤੀ ਹੈ, ਜਦੋਂ ਇੱਕ ਸੂਚਨਾ ਦੇ ਆਧਾਰ ਤੇ ਆਦਰਸ਼ ਨਗਰ ਦੇ ਇੱਕ ਘਰ ਤੇ ਛਾਪਾ ਮਾਰਿਆ ਗਿਆ, ਜਿੱਥੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦੇ ਆਧਾਰ ਤੇ 516 ਗ੍ਰਾਮ ਹੈਰੋਇਨ ਅਤੇ 2,10,000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ।
ਇਹਦੇ ਵਿੱਚ ਹੈਰੋਇਨ ਬਰਾਮਦ ਹੋਈ ਹੈ, ਕੀ ਸੀ ਪੂਰਾ ਮਾਮਲਾ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਕੱਲ੍ਹ ਅਸੀਂ ਪੁਲਿਸ ਪਾਰਟੀ ਅਫਸਰਾਂ ਦੇ ਹੁਕਮ ਅਨੁਸਾਰ ਜਿਹੜੇ ਆ ਭੈੜੇ ਪੁਰਸ਼ਾਂ ਦੀ ਤਲਾਸ਼ ਦੇ ਸੰਬੰਧ ਵਿੱਚ ਤਾਜਪੁਰ ਰੋਡ 'ਤੇ ਮੌਜੂਦ ਸੀਗੇ, ਜਿੱਥੇ ASC Manish ਰਿਆਤ ਨੂੰ ਜਿਹੜੀ ਆ ਮੁਖਬਰੀ ਹੋਈ ਵੀ ਕੁਨਾਲ ਬੱਸੀ ਜਿਹੜਾ ਆ, ਸਨ of Naresh Bassi, ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਹੁਣ ਉਹ ਆਪਣੇ ਇੱਥੇ ਭਰਾ ਕੋਲ ਆ ਕੇ ਰਹਿ ਰਿਹਾ 2-4 ਦਿਨ ਤੋਂ, ਜਿਹੜਾ ਹੈਰੋਇਨ ਦੀ ਭਾਰੀ ਮਾਤਰਾ ਵਿੱਚ ਜਿਹੜਾ ਤਸਕਰੀ ਕਰਦਾ, ਵੀ ਜੇ ਜਲਦੀ ਤੋਂ ਜਲਦੀ ਰੇਡ ਕੀਤੀ ਜਾਵੇ ਤਾਂ ਇਹ ਹੈਰੋਇਨ ਸਮੇਤ ਕਾਬੂ ਆ ਸਕਦਾ। ਇਹਦੇ ਦੋਸ਼ੀ ਦੇ ਭਰਾ ਦੇ ਘਰੇ ਜਿਹੜੇ ਆ ਉੱਥੇ ਰੇਡ ਕੀਤੀ ਅਤੇ ਇਹ ਉਹਦੇ ਕਮਰੇ ਦੀ ਤਲਾਸ਼ੀ ਕੀਤੀ ਤਾਂ ਜਿੱਥੋਂ ਸਾਨੂੰ 516 ਗ੍ਰਾਮ ਹੈਰੋਇਨ ਅਤੇ 2,10,000 ਰੁਪਏ ਜਿਹੜੇ ਡਰੱਗ ਮਨੀ ਬਰਾਮਦ ਹੋਈ।
ਲੁਧਿਆਣਾ ਵਿੱਚ ਪਟਾਕਾ ਕਾਰੋਬਾਰੀ ਅਤੇ ਪ੍ਰਸ਼ਾਸਨ ਦੇ ਵਿਚਕਾਰ ਵਿਵਾਦ ਹੋ ਗਿਆ। ਸਥਾਨਕ ਬਚਨ ਭਵਨ ਵਿੱਚ ਪਟਾਕਿਆਂ ਦੀ ਦੁਕਾਨਾਂ ਲਈ ਡਰਾ ਕੱਢੇ ਜਾ ਰਹੇ ਸਨ, ਪਰ ਕੁਝ ਫਾਈਲਾਂ ਜੀਐਸਟੀ ਵਿਭਾਗ ਵੱਲੋਂ ਰਿਜੈਕਟ ਹੋਣ ਕਾਰਨ ਕਾਰੋਬਾਰੀਆਂ ਤੇ ਨਾਅਰੇਬਾਜ਼ੀ ਕਰਕੇ ਹੰਗਾਮਾ ਕਰ ਦਿੱਤਾ ਗਿਆ। ਪ੍ਰਸ਼ਾਸਨ ਨੇ ਹੰਗਾਮੇ ਤੋਂ ਬਾਅਦ ਪਟਾਕਾ ਕਾਰੋਬਾਰੀਆਂ ਨੂੰ ਇੱਕ ਦਿਨ ਦਾ ਸਮਾਂ ਦਿੱਤਾ ਹੈ।
ਜੀਐਸਟੀ ਵਿਭਾਗ ਦੇ ਮੁਤਾਬਕ ਕੁੱਲ 1500 ਫਾਈਲਾਂ ਵਿੱਚੋਂ ਲਗਭਗ 1100 ਫਾਈਲਾਂ ਰਿਜੈਕਟ ਕੀਤੀਆਂ ਗਈਆਂ ਨੇ। ਪ੍ਰਸ਼ਾਸਨ ਨੇ ਯਕੀਨ ਦਿਵਾਇਆ ਕਿ ਇਹਨਾਂ ਫਾਈਲਾਂ ਦਾ ਰਿਵਿਊ ਕੀਤਾ ਜਾਵੇਗਾ ਤੇ ਟੋਕਨ ਜ਼ਰੂਰ ਦਿੱਤੇ ਜਾਣਗੇ। ਪਟਾਕਾ ਕਾਰੋਬਾਰੀਆਂ ਨੇ ਕਿਹਾ ਕਿ ਇਸ ਬਾਬਤ ਜੀਐਸਟੀ ਵਿਭਾਗ ਵੱਲੋਂ ਉਹਨਾਂ ਦਾ ਨੰਬਰ ਨਹੀਂ ਪਾਇਆ ਗਿਆ।
ਇੱਦਾਂ ਵਪਾਰੀਆਂ ਤੇ ਬਹੁਤ ਬਹੁਤ ਹੀ ਬਹੁਤ ਹੀ ਮਾੜਾ ਅਸਰ ਪਊਗਾ। 20-20 ਸਾਲ ਹੋ ਗਏ ਸਾਨੂੰ ਪਟਾਕੇ ਲਾਉਂਦਿਆਂ ਨੂੰ, 20 ਸਾਲ ਪੁਰਾਣੇ ਮੇਰੇ ਕੋਲ ਲਾਇਸੈਂਸ ਹੈ, ਮੇਰੀ ਫਾਈਲ ਵੀ ਬਾਹਰ ਹੈ। ਇਹਦਾ ਕੀ ਮਤਲਬ, ਰੀਜ਼ਨ ਕੀ ਹੈ? ਨੁਕਸਾਨ ਬਹੁਤ ਜੀ, ਨੁਕਸਾਨ ਹਰ ਸਾਲ ਪੂਰੇ ਸਾਲ ਦੀ ਆਸ਼ਾ ਹੁੰਦੀ ਹੈ ਵਪਾਰੀ ਨੂੰ। ਛੋਟੇ ਛੋਟੇ ਵਪਾਰੀ ਆ ਜੀ ਅਸੀਂ, ਰਿਟੇਲ ਵਾਲੇ ਵਪਾਰੀ ਆ ਅਸੀਂ, ਤੇ ਹਰੇਕ ਦੀ ਕੋਈ ਨਾ ਕੋਈ ਜੁੜਿਆ ਹੁੰਦਾ ਵੀ ਆ ਵੀ ਅਸੀਂ ਦੀਵਾਲੀ ਲਾਣੀ ਆ, ਤੇ ਇਹਦਾ ਕੀ ਮਤਲਬ? 20-20 ਸਾਲ ਹੋ ਗਏ ਸਾਨੂੰ ਸਰ, ਇਹ ਕੋਈ ਗੱਲ ਨਹੀਂ ਹੈਗੀ।
500 ਵਾਲੀ ਫਾਈਲ ਇਸ ਸਾਲ 5000 ਰੁਪਏ ਦੀ ਕਰ ਦਿੱਤੀ ਗਈ।
5000 ਦੀ।
ਕਾਰਨ ਕੁਝ ਨਹੀਂ ਦੱਸਿਆ, ਜੋ ਕਿਹਾ ਅਸੀਂ ਮਨਜ਼ੂਰ ਕੀਤਾ, ਉਹਦੇ ਬਾਵਜੂਦ ਫਾਈਲਾਂ ਬਾਹਰ ਕੱਢਤੀਆਂ।
ਕੋਈ ਨਹੀਂ ਦੱਸਿਆ।
ਉਧਰ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਹੰਗਾਮਾ ਕਰਨ ਵਾਲੇ ਕਾਰੋਬਾਰੀਆਂ ਨੂੰ ਡਰਾ ਕੱਢਣ ਲਈ ਸਮਾਂ ਦਿੱਤਾ ਗਿਆ ਹੈ। ਇਸ ਦੌਰਾਨ ਕਾਰੋਬਾਰੀਆਂ ਦੀਆਂ ਮੁਸ਼ਕਲਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਅਮੀਰ ਖਾਨ ਮੁਤਕੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਅਫਗਾਨਿਸਤਾਨ ਪਾਕਿਸਤਾਨ ਨਾਲ ਆਪਣਾ ਟਕਰਾਅ ਦਾ ਸ਼ਾਂਤੀਪੂਰਨ ਹੱਲ ਚਾਹੀਦਾ ਹੈ, ਪਰ ਜੇਕਰ ਇਹ ਕੋਸ਼ਿਸ਼ ਸਫਲ ਨਹੀਂ ਹੁੰਦੀ ਤਾਂ ਉਸ ਕੋਲ ਹੋਰ ਵਿਕਲਪ ਹਨ।
ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਆਮਿਰ ਖਾਨ ਮੁਤੱਕੀ ਨੇ ਕਿਹਾ ਕਿ ਪਾਕਿਸਤਾਨ ਦੇ ਲੋਕ ਅਮਨ ਪਸੰਦ ਨੇ, ਉਹ ਚੰਗੇ ਸਬੰਧ ਚਾਹੁੰਦੇ ਨੇ। ਪਾਕਿਸਤਾਨ ਦੇ ਕੁਝ ਹਲਕੇ ਨੇ ਜੋ ਹਾਲਾਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
पाकिस्तान के साथ हमारे ताल्लुकात का एक चीज़ वाज़ेह करना चाहता हूँ कि पाकिस्तान का आवाम और पाकिस्तान का जो सियासियून है और हुकूमत में भी अक्सर लोग जो है वो अमन पसंद लोग हैं, वो अफ़गानिस्तान के साथ अच्छा ताल्लुकात चाहता है। पाकिस्तानी आवाम और पाकिस्तानी सियासियों के साथ हमारा कोई मुश्किल नहीं है। पाकिस्तान में कुछ ख़ास हलके हैं जो हालात को ख़राब करने की कोशिश कर रहा है, तो अफ़गानिस्तान अपना सरहदों का, अपना फ़ज़ा का हक महफूज रखे और जैसा कुछ खिलाफ वर्जियाँ हुआ है उसके फ़ौरन जवाब भी दिया। और फिर रात जो इंतकामी ऑपरेशन हुआ तो उसमें हमारा जो हदफ और मतलूब था वो हासिल हुआ। फिर हमारे दोस्त ममालिक जैसा कतर और सऊदी अरबिस्तान, उन्होंने ख्वास्त था, उन्होंने तलब किया कि अभी जंग रुकना चाहिए, तो हमारे तरफ से जंग रुका हुआ और अभी हालात कंट्रोल में हैं। तो हम अच्छा ताल्लुकात चाहते हैं, हम मुज़ाकरात के दरवाजे हमारा खुला है सबके लिए। हम अफगानिस्तान में अमन लाया है, हम सारे खित्ते के अमन चाहता है। तो ये एक बेहतरीन फुर्सत आया है कि सब मसाइल मुज़ाकरे और मुफाहमे के रास्ते से हल होना चाहिए। वाहिद मुल्क अफगानिस्तान है कि तारीख के कई अरसों से लोग और हुकूमत मिलकर, फौज और आवाम मिलकर अपने सरज़मीन से दिफा कर रहा है। और अफगानिस्तान का एक और बड़ा खुसूसियत ये है कि आपस में अगर कोई इख्तिलाफ हो, लेकिन जब बैरूनी मुदाखलत की बात आता है तो सारे अफगान लोग, सारे आवाम, सारे उलमा, सारे हुकूमत वाले लोग, ये सब के सब इकट्ठे होकर वो मुकाबला करता है।
ਤੁਹਾਨੂੰ ਦੱਸ ਦਈਏ ਕਿ ਅਫਗਾਨ ਦੂਤਾਵਾਸ ਦੇ ਵਿੱਚ ਇੱਕ ਮੀਡੀਆ ਬਰੀਫਿੰਗ ਦੇ ਦੌਰਾਨ ਮੁਤੱਕੀ ਦੀਆਂ ਟਿੱਪਣੀਆਂ ਅਫਗਾਨਿਸਤਾਨ ਅਤੇ ਪਾਕਿਸਤਾਨ ਵਿਚਕਾਰ ਚੱਲਦੇ ਤਣਾਅ ਦੇ ਵਿਚਕਾਰ ਆਈਆਂ ਨੇ। ਪਾਕਿਸਤਾਨ ਨੇ ਕਾਬੁਲ ਦੇ ਵਿੱਚ ਹਵਾਈ ਹਮਲੇ ਕੀਤੇ ਨੇ, ਜਿਸ ਨਾਲ ਦੋਵਾਂ ਧਿਰਾਂ ਦੇ ਵਿਚਕਾਰ ਝੜਪਾਂ ਹੋਈਆਂ ਨੇ। ਮੁਤੱਕੀ ਨੇ ਕਿਹਾ ਹੈ ਕਿ ਸਥਿਤੀ ਹੁਣ ਕਾਬੂ ਦੇ ਵਿੱਚ ਹੈ।
ਪੰਜਾਬ 'ਚ ਹੜ੍ਹ ਤੇ ਬਰਸਾਤ ਨੇ ਭਾਰੀ ਨੁਕਸਾਨ ਕੀਤਾ ਹੈ। ਗੁਰਦਾਸਪੁਰ ਦੇ ਧਾਲੀਵਾਲ ਦੇ ਨਜ਼ਦੀਕ ਪਿੰਡ ਲਹਿਲ ਦੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਬਰਸਾਤ ਨਾਲ ਡਿੱਗ ਗਈ। ਹੁਣ ਇਤਿਹਾਸਿਕ ਪੰਡੋਰੀ ਧਾਮ ਵੱਲੋਂ ਇਸ ਗਰੀਬ ਪਰਿਵਾਰ ਦਾ ਪੱਕਾ ਘਰ ਬਣਾਉਣ ਲਈ ਸ਼ਲਾਘਾਯੋਗ ਕਾਰਜ ਕੀਤਾ ਗਿਆ।
ज़्यादा तंग हो गए थे और छत गिर गई थी हमारी, इसलिए हम सोनू पाजी की मदद से गए थे पंडोरी। हमारी मदद बाबा जी ने की थी, हमको आशीर्वाद मिला था बाबा जी का। पिंड लेल में हमारा मंदिर है, वहाँ भी हम जाते हैं, उसका भी धन्यवाद करते हैं। बहुत अच्छा है बाबा जी, तो हमारी मदद की है उन लोगों ने। तो हमारी छत गिर गई थी, छोटे छोटे बच्चे हैं, तो महाराज जी का हम बहुत बहुत धन्यवाद करते हैं।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਦਰਬਾਰ ਸ਼੍ਰੀ ਲੇਹਲ ਧਾਮ ਦੇ ਵਿੱਚ ਮਹਾਰਾਜ ਜੀ ਦੇ ਨਾਲ ਸੇਵਾ ਕਰਦੇ ਹਾਂ। ਕਾਫੀ ਲੰਮੇ ਸਮੇਂ ਤੋਂ ਅਸੀਂ ਮਹਾਰਾਜ ਦੇ ਨਾਲ ਸੇਵਾ ਕਰਦੇ ਹਾਂ। ਮਹਾਰਾਜ ਜੀ ਦੇ ਹੁਕਮਾਂ ਦੇ ਨਾਲ ਇਹਨਾਂ ਦਾ ਜਿਹੜਾ ਲੈਂਟਰ ਦੀ ਸੇਵਾ ਸੀ, ਉਹ ਦਰਬਾਰ ਸ਼੍ਰੀ ਪੰਡੋਰੀ ਧਾਮ ਦੇ ਮਹਾਰਾਜ ਜੀ ਨੇ ਕੀਤੀ ਆ, ਕਿਉਂਕਿ ਇਹ ਪਰਿਵਾਰ ਨੇ ਮੇਰੇ ਤੀਕਾਂ ਪਹੁੰਚ ਕੀਤੀ ਤੇ ਮੈਨੂੰ ਕਹਿੰਦੇ ਕਿ ਦਰਬਾਰ ਦੇ ਵਿੱਚੋਂ ਸਾਨੂੰ ਕੋਈ ਮਾਲੀ ਸਹਾਇਤਾ ਜਿਹੜੀ ਆ, ਇਹਨਾਂ ਦੇ ਬਰਸਾਤਾਂ ਦੇ ਕਾਰਨ ਜਿਹੜਾ ਲੈਂਟਰ ਸੀ ਉਹ ਡਿੱਗ ਗਿਆ ਸੀ।
ਤੇ ਸਾਡੀ ਕੋਈ ਮਾਲੀ ਜਿਹੜੀ ਸਹਾਇਤਾ ਵਾ, ਉਹ ਮਦਦ ਕਰਵਾਈ ਜਾਵੇ। ਅਸੀਂ ਦਰਬਾਰ ਸ਼੍ਰੀ ਪੰਡੋਰੀ ਧਾਮ ਮਹਾਰਾਜ ਜੀ ਦੇ ਕੋਲ ਗਏ ਸੀ। ਮਹਾਰਾਜ ਜੀ ਨੇ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕੀ ਇਹਨਾਂ ਇਸ ਪਰਿਵਾਰ ਦੀ ਕੀਤੀ, ਜੋ ਕਿ ਮਹਾਰਾਜ ਜੀ ਨੇ ਪੂਰੀ ਸੇਵਾ ਲੈਂਟਰ ਤਿੱਕਾਂ ਜ਼ਿੰਮੇਵਾਰੀ ਚੁੱਕੀ ਸੀ, ਉਹ ਉਹਨਾਂ ਨੇ ਪਵਾ ਕੇ ਦਿੱਤਾ। ਇਸ ਪਰਿਵਾਰ ਦੇ ਸਿਰ ਦੇ ਉੱਪਰ ਛੱਤ ਜਿਹੜੀ ਉਹ ਪਵਾ ਕੇ ਦਿੱਤੀ ਹੈ। ਅਸੀਂ ਦਰਬਾਰ ਸ਼੍ਰੀ ਪੰਡੋਰੀ ਧਾਮ ਦਾ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ। ਮਹਾਰਾਜ ਜੀ ਦਾ ਵੀ ਸ਼ੁਕਰੀਆ।
ਪੰਜਾਬ ਨਿਊਜ਼ ਬੁਲਟਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।